ਆ ਅਕਾਲੀ ਦਲ ਤੁਹਾਡਾ ਪਰਿਵਾਰ ਆ, ਤੇ ਜਿਹੜੇ ਕਹਿੰਦੇ ਸੀ ਅਕਾਲੀ ਦਲ ਖਤਮ ਹੋ ਗਿਆ, ਅੱਜ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਵੀ ਅਕਾਲੀ ਦਲ, ਜਿੰਨਾ ਅਕਾਲੀ ਦਲ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਉਨਾ ਅਕਾਲੀ ਦਲ ਕਾਇਮ ਹੋ ਕੇ ਤੁਹਾਡੇ ਇੱਥੇ ਹਿੱਕਾਂ 'ਚ ਵੱਜੂਗਾ, ਹਿੱਕਾਂ 'ਚ।
ਬੋਲੇ ਸੋ ਨਿਹਾਲ।
ਤੇ ਬੜੀ ਖੁਸ਼ੀ ਹੁੰਦੀ ਅੱਜ ਮੈਨੂੰ, ਪੱਤਰਕਾਰ ਸਾਹਿਬ ਸਵੇਰੇ ਪੁੱਛਦੇ ਤਕਰੀਬਨ ਅੱਠ ਵਜੇ, ਕਹਿੰਦੇ ਜੀ ਅਕਾਲੀ ਦਲ ਦਾ ਰਿਵਾਈਵਲ ਕਿਵੇਂ ਆ? ਮੈਂ ਕਿਹਾ ਯਾਰ ਅਕਾਲੀ ਦਲ ਆਣੀ ਜਿਹੜੇ ਅੱਜ ਇੱਕ ਨਵੀਂ ਪਾਰਟੀ ਜੀ ਬਣਾਈ ਜਾਂਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਇੱਕ ਸੌ ਚਾਰ ਸਾਲ ਬਾਅਦ ਜਾਗ ਆਈ ਆ। ਇੱਕ ਸੌ ਚਾਰ ਸਾਲ ਪੁਰਾਣੀ ਤੁਹਾਡੀ ਪਾਰਟੀ ਆ, ਜਿਨ੍ਹਾਂ ਨੇ ਪੰਥ ਦੀ, ਪੰਜਾਬ ਅਤੇ ਪੰਜਾਬੀਅਤ ਦੀ ਰਖਵਾਲੀ ਕੀਤੀ ਆ। ਤੇ ਮੈਂ ਕਿਹਾ ਯਾਰ ਜਿਹੜਾ ਨਵਾਂ ਪੰਥ ਬਣਨ ਜਾ ਰਿਹਾ, ਉੱਨੀ ਸੌ ਚੁਰਾਸੀ ਚ ਉਹ ਕਾਂਗਰਸ ਦਾ ਪਿੰਡੋਂ ਪੰਚਾਇਤ ਮੈਂਬਰ ਸੀਗਾ, ਪੰਚਾਇਤ ਮੈਂਬਰ, ਤੇ ਅੱਜ ਪੰਥ ਦਾ ਦਰਦ ਆ ਗਿਆ। ਆ ਪਿੱਛੇ ਜੇ ਇੱਕ ਹੋਰ ਜਿਨ੍ਹਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ ਹੋਣਾ, ਸ਼ਾਇਦ ਉਹਨੂੰ ਸਨਮਾਨਿਤ ਕਰਨ ਆ ਗਏ ਮੁਕਤਸਰ, ਕਹਿੰਦੇ ਸਤਾਰਾਂ ਸਾਲ ਸੇਵਾ ਕੀਤੀ ਆ ਤੇ ਸਤਾਰਾਂ ਬੰਦੇ ਉੱਥੇ ਪਹੁੰਚੇ। ਮੈਂ ਇੱਕੋ ਗੱਲ ਤੁਹਾਨੂੰ ਕਹਿਣਾ, ਆ ਲੀਡਰ ਬੈਠਾ ਬੱਬਰ ਸ਼ੇਰ ਸਰਦਾਰ ਸੁਖਬੀਰ ਸਿੰਘ ਬਾਦਲ ਤੁਹਾਡਾ, ਬਾਦਲ ਸਾਹਿਬ ਆ ਇੰਨੀ ਸੰਗਤ ਕਿਉਂ ਆਈ ਆ? ਇਸ ਕਰਕੇ ਆਈ ਆ ਕਿਉਂਕਿ ਤੁਸੀਂ ਅੱਗੇ ਹੋ ਕੇ ਲੜਾਈ ਲੜਦੇ ਹੋ। ਇਹ ਸੰਗਤ ਨੂੰ ਤੁਹਾਡੀ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਆ, ਇਹ ਸੰਗਤ ਨੂੰ ਤੁਹਾਡੇ ਤੇ ਮਾਣ ਆ। ਤੇ ਜਿਹੜਾ ਲੀਡਰ ਭੱਜਦਾ ਹੁੰਦਾ, ਉਹਦੇ ਪਿੱਛੇ ਏਡੀ ਵੱਡੀ ਸੰਗਤ ਕਦੀ ਵੀ ਆਉਂਦੀ ਨਹੀਂਗੀ। ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਯਾਰ, ਤਗੜੇ ਹੋ ਜਾਓ। ਜਦੋਂ ਨਾ ਤੁਹਾਨੂੰ ਕੋਈ ਕਹਿੰਦਾ ਹੁੰਦਾ ਜੀ ਅਕਾਲੀ ਦਲ ਨੇ ਐ ਕਰਤਾ, ਕਾਇਮ ਰਿਹਾ ਕਰੋ, ਕਾਇਮ। ਆ ਜਜ਼ਬਾ ਜਿਹੜਾ ਆਪਾਂ ਲੈ ਕੇ ਚੱਲੇ ਆ, ਤੇ ਜਿਹੜਾ ਤੁਹਾਡੇ ਚ ਅੱਜ ਜਜ਼ਬਾ ਆ, ਦੋ ਸਾਲ ਰਹਿ ਗਏ, ਦੋ ਵੀ ਕੀ ਡੇਢ ਸਾਲ ਰਹਿ ਗਿਆ, ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਹੋਣਗੇ। ਆ ਯਾਦ ਰੱਖ ਲਿਓ ਸਤਾਈ ਦੀ ਕਾਨਫਰੰਸ।
ਪਰ ਮਿਹਨਤ ਕਰਨੀ ਪੈਣੀ ਹੈ। ਜੇ ਕਹੋ ਵੀ ਰਜਾਈ 'ਚ ਬੈਠਿਆ ਅਕਾਲੀ ਦਲ ਆ ਜਾਊਗਾ, ਨਹੀਂ ਆਉਣਾ। ਹਰੇਕ ਨੂੰ ਹਰੇਕ ਨੂੰ ਯਾਰ ਸਰਦਾਰ ਸੁਖਬੀਰ ਸਿੰਘ ਬਾਦਲ ਬਣਨਾ ਪੈਣਾ, ਹਰੇਕ ਨੂੰ ਬਾਦਲ ਬਣਨਾ ਪੈਣਾ। ਸੋ ਮੈਂ ਸਾਰੀ ਲੀਡਰਸ਼ਿਪ ਦਾ ਤੇ ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਉਣੇ ਆ, ਪ੍ਰਧਾਨ ਜੀ ਭੂੰਦੜ ਸਾਹਿਬ ਨੂੰ ਵੀ ਵਿਸ਼ਵਾਸ ਦਿਵਾਉਣੇ ਆ, ਲੀਡਰਸ਼ਿਪ ਨੂੰ ਵੀ। ਆ ਯੋਧੇ ਬੈਠੇ ਆ ਸਾਰੇ ਇਹਨਾਂ ਹਲਕਿਆਂ ਦੇ, ਆ ਮਾਲਵੇ ਦੀ ਧਰਤੀ ਤੋਂ ਆਏ ਆ, ਤਨ ਮਨ ਤੇ ਧਨ ਦੇ ਨਾਲ ਅਕਾਲੀ ਦਲ ਤੇ ਤੁਹਾਡੇ ਨਾਲ ਖੜੇ ਆ। ਤੁਸੀਂ ਤਗੜੇ ਹੋ ਕੇ ਅਗਵਾਈ ਕਰੋ, ਸਾਰਾ ਪੰਥ ਤੁਹਾਡੇ ਮਗਰ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।